ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਸਿੰਪਲ ਕਮੀਜ਼ ਕਟਿੰਗ ਕਰਾਂਗੇ ਉੱਨੀ ਬ੍ਰੈਸਟ ਦੇ ਅਕੋਰਡਿੰਗ, ਠੀਕ ਹੈ ਜੀ। ਕਮੀਜ਼ ਦੀ ਲੰਬਾਈ ਆਪਣੇ ਕੋਲ ਇਕਤਾਲੀ ਇੰਚ, ਠੀਕ ਹੈ ਜੀ, ਆਪਾਂ ਤਿਆਰ ਕਰਨੀ ਹੈ। ਘੇਰਾ ਉੱਨੀ ਇੰਚ, ਛਾਤੀ ਉੱਨੀ ਇੰਚ ਆ, ਕਮਰ ਸੋਲਾਂ ਇੰਚ ਤੇ ਹਿੱਪ ਵੀ ਆਪਣੇ ਕੋਲ ਉੱਨੀ ਇੰਚ ਆ। ਤੀਰਾ ਆਪਾਂ ਸਵਾ ਕੁ ਛੇ ਰੱਖਾਂਗੇ ਤੇ ਮੋਢਾ ਆਪਣਾ ਜਿਹੜਾ ਤਿਆਰ ਆ, ਮਤਲਬ ਕਿ ਉਹ ਸਾਢੇ ਅੱਠ ਇੰਚ ਆ। ਬਾਂਹ ਦੀ ਲੰਬਾਈ ਸਤਾਰਾਂ ਇੰਚ ਤਿਆਰ ਕਰਨੀ ਆ। ਅੱਗੇ ਤੋਂ ਖੁੱਲ੍ਹੀ ਆਪਣੇ ਕੋਲ ਪੰਜ ਇੰਚ ਆ ਤੇ ਪਿਛਲਾ ਗਲਾ ਆਪਣੇ ਕੋਲ ਢਾਈ ਇੰਚ ਆ ਤੇ ਅਗਲਾ ਆਪਾਂ ਨੇ ਛੇ ਇੰਚ ਤਿਆਰ ਕਰਨਾ ਆ, ਠੀਕ ਹੈ ਜੀ। ਕਮੀਜ਼ ਦੇ ਪੱਲੇ ਆਪਾਂ ਦੋਨੋਂ ਹੀ ਪਹਿਲਾਂ ਉਤਾਰ ਕੇ ਆਪਾਂ ਰੱਖ ਲਏ, ਇਹ ਬੈਕ ਵਾਲਾ ਤੇ ਫਰੰਟ ਵਾਲਾ, ਠੀਕ ਹੈ ਜੀ। ਜਿਵੇਂ ਹੁਣ ਆਪਣੇ ਕੋਲ ਉੱਨੀ ਇੰਚ ਘੇਰਾ ਆ ਤੇ ਉੱਨੀ ਵਿੱਚ ਆਪਾਂ ਨੇ ਚਾਰ ਇੰਚ ਐਡ ਕੀਤੇ ਤਾਂ ਆਪਣੇ ਕੋਲ ਤੇਈ ਇੰਚ ਹੋ ਗਿਆ, ਤੇਈ ਇੰਚ ਦਾ ਹਾਫ ਹੋ ਗਿਆ ਸਾਢੇ ਗਿਆਰਾਂ, ਠੀਕ ਹੈ ਜੀ। ਸਾਢੇ ਗਿਆਰਾਂ ਹਿਸਾਬ ਨਾਲ ਆਪਣੇ ਦੋਨੋਂ ਪੱਲੇ ਆਪਾਂ ਉਤਾਰੇ ਹੋਏ ਨੇ। ਕਮੀਜ਼ ਦੀ ਲੰਬਾਈ ਆਪਾਂ ਇਕਤਾਲੀ ਇੰਚ ਤਿਆਰ ਕਰਨੀ ਆ, ਇਹ ਆਪਾਂ ਤਿੰਨ ਇੰਚ ਵੱਧ ਲੈ ਕੇ ਚਾਰ, ਮਤਲਬ ਕਿ ਚੁਤਾਲੀ ਇੰਚ ਹੋ ਗਈ, ਠੀਕ ਹੈ ਜੀ। ਇਹ ਵੀ ਆਪਾਂ ਉਤਾਰੀ ਹੋਈ ਆ। ਤੇ ਉਸ ਤੋਂ ਬਾਅਦ ਹੁਣ ਆਪਾਂ ਲਾਵਾਂਗੇ ਤੀਰੇ ਦਾ ਨਿਸ਼ਾਨ। ਜਿਵੇਂ ਆਪਣੇ ਕੋਲ ਪਿਛਲਾ ਗਲਾ ਆਪਣੇ ਕੋਲ ਢਾਈ ਇੰਚ, ਤਾਂ ਆਪਾਂ ਇਹ ਨਿਸ਼ਾਨ ਸਵਾ ਛੇ ਤੇ ਲਾਇਆ ਆ, ਠੀਕ ਹੈ ਜੀ। ਜੇ ਤੁਸੀਂ ਗਲਾ ਡੀਪ ਰੱਖਦੇ ਹੋ ਫਿਰ ਛੇ ਇੰਚ ਲਾਓ, ਕਿਉਂਕਿ ਆਪਾਂ ਬਿਲਕੁਲ ਛੋਟੇ ਗਲੇ ਦੇ ਬਣਾਉਣੇ ਆ ਤਾਂ ਆਪਾਂ ਇਹ ਸਵਾ ਛੇ ਤੇ ਲਾਇਆ ਆ, ਠੀਕ ਹੈ ਜੀ। ਮੋਢੇ ਦਾ ਨਿਸ਼ਾਨ ਆਪਾਂ ਲਾਵਾਂਗੇ ਸੱਤ ਇੰਚ ਤੇ, ਤੇ ਇੱਥੋਂ ਆਪਾਂ ਰੱਖਾਂਗੇ ਛੇ ਇੰਚ, ਠੀਕ ਹੈ ਜੀ। ਇੱਥੋਂ ਆਪਾਂ ਦੋ ਤਿੰਨ ਪੁਆਇੰਟ ਘਟਾ ਕੇ ਲਾਇਆ ਆ ਸਵਾ ਛੇ ਤੋਂ, ਇੱਥੇ ਆਪਾਂ ਛੇ ਇੰਚ ਲਾਇਆ ਨਿਸ਼ਾਨ। ਇੱਥੇ ਆਪਾਂ ਹੁਣ ਬਾਕਸ ਬਣਾ ਲਾਂਗੇ ਮੋਢੇ ਦੇ ਨਿਸ਼ਾਨ ਦਾ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਕਮਰ ਦਾ ਨਿਸ਼ਾਨ, ਇੱਥੋਂ ਆਪਾਂ ਲਾਵਾਂਗੇ ਸੱਤ ਇੰਚ ਤੇ ਸਾਈਡ ਸਿਲਾਈ ਜਿਹੜੀ ਆਪਣੀ ਟੋਟਲ ਤਿਆਰ ਚੌਦਾਂ ਇੰਚ, ਆਪਾਂ ਨੇ ਇੱਕ ਇੰਚ ਵਧਾ ਕੇ ਲਾਉਣੀ ਹੈ ਪੰਦਰਾਂ ਇੰਚ, ਕਿਉਂਕਿ ਪਲੇਟ ਵੀ ਪਾਉਣੀ ਤਾਂ ਆਪਣਾ ਅੱਧਾ ਇੰਚ ਸਿਲਾਈ ਵਿੱਚ ਵੀ ਆ ਜਾਣਾ ਮੋਢੇ ਵਾਲੀ 'ਚ, ਠੀਕ ਹੈ ਜੀ। ਇੱਥੋਂ ਆ ਗਿਆ ਆਪਣਾ ਚੈਸਟ ਦਾ ਨਿਸ਼ਾਨ। ਹੁਣ ਚੈਸਟ ਦਾ ਨਿਸ਼ਾਨ ਆਪਣੇ ਕੋਲ ਜਿਵੇਂ ਉੱਨੀ ਇੰਚ ਤਿਆਰ ਆ ਤੇ ਆਪਾਂ ਨੇ ਹਾਫ ਹੋ ਗਿਆ ਸਾਢੇ ਨੌ, ਆਪਾਂ ਥੋੜ੍ਹਾ ਜਿਹਾ ਵਧਾ ਲਿਆ, ਪਲੇਟਾਂ ਪਾਉਣੀ ਆਪਾਂ ਨੇ, ਤੇ ਇੱਥੇ ਆਪਾਂ ਨੇ ਇੱਕ ਇੰਚ ਵਧਾਉਣਾ ਆ। ਕਮਰ ਦਾ ਨਿਸ਼ਾਨ ਆਪਣੇ ਕੋਲ ਸੋਲਾਂ ਇੰਚ ਆ, ਠੀਕ ਹੈ ਜੀ, ਕਿਉਂਕਿ ਅੱਧਾ ਅੱਧਾ ਇੰਚ ਆਪਣਾ ਪਲੇਟਾਂ ਵਿੱਚ ਵੀ ਆਊਗਾ। ਤੇ ਹਿੱਪ ਆਪਾਂ ਉਸੇ ਤਰ੍ਹਾਂ ਸਾਢੇ ਨੌ ਦੀ ਸਾਢੇ ਨੌ ਲਾਵਾਂਗੇ, ਕਿਉਂਕਿ ਹਿੱਪ 'ਚ ਆਪਾਂ ਕੋਈ ਫਰਕ ਨਹੀਂ ਪਾਉਣਾ। ਤੇ ਇੱਥੋਂ ਆਪਣਾ ਆ ਗਿਆ ਉੱਨੀ ਇੰਚ ਘੇਰਾ, ਸਾਢੇ ਨੌ ਹੋ ਗਿਆ ਹਾਫ ਤੇ ਦੋ ਇੰਚ ਆਪਾਂ ਲੈ ਲਿਆ ਵੱਧ, ਠੀਕ ਹੈ ਜੀ, ਕਿਉਂਕਿ ਆਪਾਂ ਇਹਨੂੰ ਪਾਈਪਿੰਗ ਲਗਾਵਾਂਗੇ। ਤੇ ਇੱਥੋਂ ਆਪਾਂ ਨਿਸ਼ਾਨ ਇਸ ਤਰ੍ਹਾਂ ਮਿਲਾ ਦੇਣੇ ਆ, ਥੋੜ੍ਹਾ ਜਿਹਾ ਗੁਲਾਈ 'ਚ ਕਰਨਾ ਆ ਲੋਅਰ ਬ੍ਰੈਸਟ ਤੋਂ। ਲਓ ਜੀ, ਦੋ ਢਾਈ ਇੰਚ ਛੱਡ ਕੇ, ਠੀਕ ਹੈ ਜੀ। ਇੱਥੋਂ ਹਲਕੀ ਜਿਹੀ ਗੁਲਾਈ ਦੇ ਵਿੱਚ ਆਪਾਂ ਨਿਸ਼ਾਨ ਮਿਲਾ ਲੈਣਾ ਫਿਟਿੰਗ ਵਾਲਾ। ਤੇ ਇਹ ਹੋ ਗਿਆ ਆਪਣਾ ਹਿੱਪ ਦਾ ਨਿਸ਼ਾਨ, ਕਮਰ ਦੇ ਨਿਸ਼ਾਨ ਤੋਂ ਹਿੱਪ ਦਾ ਨਿਸ਼ਾਨ।
ਠੀਕ ਹੈ ਜੀ। ਇਹ ਹੋ ਗਿਆ ਆਪਣਾ ਚਾਕ ਫੋਲਡਿੰਗ ਦਾ ਨਿਸ਼ਾਨ। ਇਹਨੂੰ ਆਪਾਂ ਸਕੇਲ ਨਾਲ ਮਿਲਾ ਦਾਂਗੇ ਇਸ ਤਰ੍ਹਾਂ। ਲਓ ਜੀ, ਇਹ ਆਪਾਂ ਦੋ ਇੰਚ ਵੱਧ ਲਿਆ ਆ ਜਿਹੜਾ ਆਪਾਂ ਫੋਲਡ ਕਰਨਾ ਕਿ ਚਾਕਾਂ ਨੂੰ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਕਾਟ ਦਾ ਨਿਸ਼ਾਨ ਦੱਸਾਂਗੇ। ਕਾਟ ਦਾ ਨਿਸ਼ਾਨ ਜਿਵੇਂ ਆਪਣੇ ਕੋਲ ਗਲਾ ਜਿਹੜਾ ਪਿਛਲਾ ਢਾਈ ਇੰਚ ਆ ਤੇ ਆਪਾਂ ਉਹ ਦੋ ਇੰਚ ਤੇ ਲਾਵਾਂਗੇ। ਜੇ ਤੁਸੀਂ ਗਲਾ ਡੀਪ ਰੱਖਿਆ ਆ, ਪੰਜ, ਛੇ, ਸੱਤ ਰੱਖਿਆ, ਫਿਰ ਤੁਸੀਂ ਡੇਢ ਇੰਚ ਤੋਂ ਕਾਟ ਪਾਉਣੀ ਹੈ ਇਹ ਵਾਲੀ। ਠੀਕ ਹੈ ਜੀ। ਮੋਢਾ ਸੇਮ ਸੱਤ ਰੱਖਣਾ ਆ, ਪਰ ਕਾਟ ਤੁਸੀਂ ਡੇਢ ਇੰਚ ਤੋਂ ਪਾਉਂਗੇ। ਜਿਵੇਂ ਹੁਣ ਆਪਣੇ ਕੋਲ ਆ ਇਹਦੀ ਬਰੋਡਨੈਸ ਇੱਦਾਂ ਘੱਟ ਜਾਣੀ ਆ, ਕਿਉਂਕਿ ਫਿਰ ਖਿੱਚ ਨਹੀਂ ਪਊਗੀ, ਆਪਾਂ ਇਸ ਲਈ ਇਹਨੂੰ ਦੋ ਇੰਚ ਲਾਉਣਾ ਆ, ਕਿਉਂਕਿ ਗਲਾ ਆਪਣੇ ਕੋਲ ਛੋਟਾ ਆ। ਠੀਕ ਹੈ ਜੀ। ਜੇ ਤੁਸੀਂ ਗਲਾ ਡੀਪ ਰੱਖਦੇ ਹੋ ਫਿਰ ਡੇਢ ਇੰਚ ਤੋਂ ਕਾਟ ਪਾਇਓ, ਬਿਲਕੁਲ ਸਹੀ ਆਊਗੀ। ਜੇ ਗਲਾ ਛੋਟਾ ਹੈ ਤਾਂ ਫਿਰ ਦੋ ਇੰਚ ਤੋਂ। ਠੀਕ ਹੈ ਜੀ। ਇੱਥੋਂ ਆਪਾਂ ਇੱਕ ਇੰਚ ਤੋਂ ਪਾ ਲਾਂਗੇ, ਇੱਕ ਪੌਣੇ ਇੱਕ ਇੰਚ ਤੋਂ ਪਾਵਾਂਗੇ ਕਾਟ ਇਹ ਵਾਲੀ। ਲਓ ਜੀ, ਠੀਕ ਹੈ ਜੀ। ਇੱਥੋਂ ਨਾਪ ਕੇ ਦੇਖ ਲੈਣਾ ਵੀ ਫਰੰਟ ਤੋਂ ਕਿੰਨਾ ਹੈ ਅਗਲੇ ਦਾ ਕਮੀਜ਼, ਤਾਂ ਉਸ ਹਿਸਾਬ ਨਾਲ ਆਪਣੀ ਕਾਟ ਦਾ ਨਿਸ਼ਾਨ ਲਗਾ ਲਓ। ਠੀਕ ਹੈ ਜੀ। ਤੇ ਹੁਣ ਆਪਾਂ ਪਾਵਾਂਗੇ ਪਲੇਟਾਂ। ਪਲੇਟ ਆਪਣੀ ਸਾਢੇ ਦਸ 'ਤੇ ਤਿਆਰ ਕਰਨੀ ਆਪਾਂ ਨੇ, ਗਿਆਰਾਂ ਇੰਚ 'ਤੇ ਆਪਾਂ ਨਿਸ਼ਾਨ ਲਾਵਾਂਗੇ, ਕਿਉਂਕਿ ਅੱਧਾ ਇੰਚ ਆਪਣਾ ਜਿਹੜਾ ਆ ਗਲੇ ਗਲੇ ਵਿੱਚ ਆ ਜਾਣਾ ਆ। ਠੀਕ ਹੈ ਜੀ, ਮੋਢੇ ਸਿਲਾਈ 'ਚ। ਤੇ ਇੱਥੋਂ ਆਪਾਂ ਰੱਖਿਆ ਆ ਸਵਾ ਤਿੰਨ ਇੰਚ, ਜਿਹੜੀ ਪਲੇਟ ਡਿਸਟੈਂਸ ਰੱਖਿਆ ਪਲੇਟਾਂ ਦਾ ਉਹ ਸਵਾ ਤਿੰਨ ਰੱਖਿਆ, ਕਿਉਂਕਿ ਨਾਪ ਆਪਣਾ ਛੋਟਾ ਆ ਇਹ। ਤੇ ਇੱਥੋਂ ਆਪਾਂ ਰੱਖੀ ਆ ਪਲੇਟ ਦੀ ਲੰਬਾਈ ਸੱਤ ਇੰਚ ਤੇ। ਠੀਕ ਹੈ ਜੀ। ਇੱਥੋਂ ਤੁਸੀਂ ਸਾਢੇ ਤਿੰਨ ਦਾ ਹਾਫ ਕਰਕੇ ਇਸ ਤਰ੍ਹਾਂ ਤੁਹਾਨੂੰ ਮੈਂ ਗੈਸ ਲਗਾ ਕੇ ਦੱਸ ਦਿੰਦੀ ਹਾਂ ਵੀ ਪੂਰਾ ਅੱਧਾ ਅੱਧਾ ਇੰਚ ਜਿਹੜਾ ਆਪਣਾ ਪਲੇਟਾਂ ਦੇ ਵਿੱਚ ਕੱਪੜਾ ਆਵੇ ਦੋਨੋਂ ਸਾਈਡਾਂ ਤੋਂ। ਠੀਕ ਹੈ ਜੀ। ਇਸ ਤਰ੍ਹਾਂ ਭਾਵੇਂ ਨਿਸ਼ਾਨ ਲਗਾ ਲਿਆ ਕਰੋ। ਠੀਕ ਹੈ ਜੀ। ਪੂਰੇ ਅੱਧੇ ਇੰਚ ਦੇ ਵਿੱਚ ਮਤਲਬ ਕਿ ਜਿਹੜਾ ਆਪਣਾ ਸੈਂਟਰ ਤੋਂ ਪਲੇਟ ਦਾ ਨਿਸ਼ਾਨ ਆਊਗਾ ਤਾਂ ਫਿਟਿੰਗ ਬਿਲਕੁਲ ਸਹੀ ਆਊਗੀ। ਲਓ ਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਸਾਈਡ ਪੱਟਾ ਦੱਸਾਂਗੇ ਤੁਹਾਨੂੰ ਹੁਣ। ਜਿਹੜੇ ਆਪਣੇ ਸਾਈਡ ਪਲੇਟਾਂ ਨੇਗੀਆਂ, ਮੋਢੇ ਵਾਲੀ ਪਲੇਟ ਆ, ਇਹ ਆਪਾਂ ਰੱਖਾਂਗੇ ਫਰਕ ਡੇਢ ਇੰਚ ਦਾ। ਠੀਕ ਹੈ ਜੀ। ਤਿੰਨੋਂ ਪਲੇਟਾਂ ਦਾ ਫਰਕ ਆਪਾਂ ਡੇਢ ਡੇਢ ਇੰਚ ਦਾ ਰੱਖਾਂਗੇ। ਇੱਧਰ ਨੂੰ ਵੀ ਆਪਾਂ ਡੇਢ ਇੰਚ ਰੱਖਾਂਗੇ। ਲਓ ਜੀ, ਇਹ ਪਲੇਟ ਜਿਹੜੀ ਥੋੜ੍ਹੀ ਜਿਹੀ ਆਪਣੇ ਕਮਰ ਦੇ ਨਿਸ਼ਾਨ ਤੋਂ ਉੱਚੀ ਆਊਗੀ, ਠੀਕ ਹੈ ਜੀ। ਲਓ ਜੀ, ਆਪਾਂ ਨਿਸ਼ਾਨ ਲਗਾਤੇ ਇਹ ਪਲੇਟਾਂ ਵਾਲੇ। ਇੱਥੋਂ ਆਪਾਂ ਦੋ ਦੋ ਇੰਚ ਵੱਧ ਰੱਖ ਲੈਣਾ ਕਮੀਜ਼ ਨੂੰ, ਕਮੀਜ਼ ਕੱਪੜਾ ਜਿਹੜਾ ਆਪਾਂ ਰੱਖਣਾ ਐਕਸਟਰਾ। ਲਓ ਜੀ, ਹੁਣ ਜਿਹੜੀ ਆਪਾਂ ਨੀਚੇ ਆਪਾਂ ਨਿਸ਼ਾਨ ਲਗਾ ਲਾਂਗੇ ਪਲੇਟਾਂ ਦੇ। ਭਾਵੇਂ ਤੁਸੀਂ ਸੂਈ 'ਚ ਧਾਗਾ ਪਾ ਕੇ ਸਿੱਧੀ ਸੂਈ ਰੱਖ ਕੇ ਨੀਚੇ ਨਿਸ਼ਾਨ ਲਗਾ ਲਓ, ਬਿਲਕੁਲ ਸਹੀ ਨਿਸ਼ਾਨ ਲੱਗਦੇ ਨੇ, ਠੀਕ ਹੈ ਜੀ। ਭਾਵੇਂ ਤੁਸੀਂ ਇਸ ਤਰ੍ਹਾਂ ਲਗਾ ਲਓ, ਜਿਸ ਤਰ੍ਹਾਂ ਤੁਸੀਂ ਲਗਾ ਸਕਦੇ ਹੋ, ਬਸ ਨਿਸ਼ਾਨ ਜਿਹੜੇ ਆਪਣੇ ਇੱਧਰ ਉੱਧਰ ਨਾ ਹੋਣ। ਤੇ ਆਪਾਂ ਨਾਲ ਦੇ ਨਾਲ ਨਿਸ਼ਾਨ ਦਾ ਸਿੱਧੇ ਕਰ ਲੈਣੇ ਆਪਾਂ ਸਕੇਲ ਦੇ ਨਾਲ। ਲਓ ਜੀ, ਇਹ ਹੋ ਗਏ ਜੀ ਆਪਣੇ ਨਿਸ਼ਾਨ ਪਲੇਟਾਂ ਦੇ। ਹੁਣ ਆਪਾਂ ਕਟਿੰਗ ਕਰਾਂਗੇ, ਠੀਕ ਹੈ ਜੀ। ਉੱਪਰ ਆਪਾਂ ਅੱਧੇ ਇੰਚ ਦੀ ਕਾਟ ਪਾਵਾਂਗੇ ਪਹਿਲਾਂ, ਠੀਕ ਹੈ ਜੀ। ਇੱਥੇ ਆਪਾਂ ਨੇ ਅੱਧਾ ਇੰਚ ਪਹਿਲਾਂ ਨਿਸ਼ਾਨ ਲਗਾ ਕੇ ਮੋਢੇ ਵਾਲੀ ਕਾਟ ਪਾਵਾਂਗੇ, ਤਾਂ ਜੋ ਆਪਣੇ ਜਿਹੜੇ ਆਪਣੇ ਤੀਰੇ ਆਪਣਾ ਸਾਈਡਾਂ ਤੋਂ ਨਹੀਂ ਗਿਰਨਗੇ, ਠੀਕ ਹੈ ਜੀ। ਇਸ ਲਈ ਆਪਾਂ ਕਾਟ ਪਾ ਦਿੰਦੇ ਹਾਂ, ਜਿਵੇਂ ਛੋਟੇ ਗਲੇ ਵਿੱਚ ਆਪਾਂ ਨੂੰ ਜ਼ਰੂਰੀ ਪਾਉਣੀ ਚਾਹੀਦੀ ਆ, ਠੀਕ ਹੈ ਜੀ। ਲਓ ਜੀ, ਪਹਿਲਾਂ ਆਪਾਂ ਦੋਨੇ ਪੱਲੇ ਜਿਹੜੇ ਇਕੱਠੇ ਕੱਟ ਦਾਂਗੇ, ਉਸ ਤੋਂ ਬਾਅਦ ਆਪਾਂ ਫਰੰਟ ਵਾਲਾ ਪੱਲਾ ਚੱਕ ਕੇ ਜਿਹੜੀ ਉਹਦੀ ਕਾਟ ਪਾ ਦਾਂਗੇ। ਲਓ ਜੀ, ਤੇ ਹੁਣ ਆਪਾਂ ਫਰੰਟ ਵਾਲਾ ਪੱਲਾ ਚੱਕ ਕੇ ਇਸ ਤਰ੍ਹਾਂ, ਠੀਕ ਹੈ ਜੀ, ਅੱਗੇ ਵਾਲਾ ਤੇ ਉਹਦੀ ਕਟਿੰਗ ਕਰ ਦਾਂਗੇ। ਲਓ ਜੀ, ਇਹ ਹੋ ਗਈ ਆਪਣੀ ਫਰੰਟ ਵਾਲੀ ਕਾਟ, ਠੀਕ ਹੈ ਜੀ। ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ, ਤੇ ਆਪਾਂ ਜਿਹੜੀਆਂ ਪਲੇਟਾਂ ਆਪਣੇ ਰਹਿੰਦੀਆਂ ਨੇ ਦੋ ਸਾਈਡਾਂ ਵਾਲੀ, ਪਹਿਲਾਂ ਆਪਾਂ ਉਹ ਨਿਸ਼ਾਨ ਲਗਾ ਦਾਂਗੇ। ਇਸ ਤਰ੍ਹਾਂ ਪਹਿਲਾਂ ਆਪਾਂ ਕੱਟ ਲਗਾ ਲੈਣੇ ਪਲੇਟਾਂ ਤੇ, ਫਿਟਿੰਗ ਦੇ ਨਿਸ਼ਾਨਾਂ ਤੇ।
ਲਓ ਜੀ, ਜਦੋਂ ਵੀ ਆਪਾਂ ਫਿਟਿੰਗ ਦੇ ਨਿਸ਼ਾਨ ਲਗਾਉਣੇ ਤਾਂ ਆਪਣਾ ਅੱਧਾ ਇੰਚ ਜਿਹੜਾ ਪੱਲਾ ਹੈ ਫਰੰਟ ਵਾਲਾ ਉਹ ਡਾਊਨ ਹੋ ਜਾਂਦਾ ਹੈ, ਠੀਕ ਹੈ ਜੀ। ਪਿੱਛੇ ਵਾਲਾ ਵਧ ਜਾਂਦਾ, ਕਿਉਂਕਿ ਅੱਗੇ ਵਾਲੀ ਜਿਹੜੀ ਸਾਈਡ ਪਲੇਟਾਂ ਆਪਣੀਆਂ ਨੇ ਉਹ ਕੱਪੜਾ ਵਿੱਚ ਆ ਜਾਂਦਾ, ਅੱਧਾ ਇੰਚ ਆਪਣਾ ਜਿਹੜਾ ਘੱਟ ਜਾਂਦਾ। ਇਸ ਲਈ ਤੁਸੀਂ ਬੈਕ ਵਾਲੇ ਪੱਲੇ ਨੂੰ ਜਿਹੜਾ ਆਪਣਾ ਵੱਧਦਾ ਉਹਨੂੰ ਅੱਧਾ ਇੰਚ ਕਟਾਈ ਕਰਕੇ ਫਿਰ ਪਲੇਟਾਂ ਦੇ ਨਿਸ਼ਾਨ ਜਿਹੜੇ ਆਪਣੇ ਜਿਹੜੇ ਫਿਟਿੰਗ ਵਾਲੇ ਨਿਸ਼ਾਨ ਉਹ ਮਿਲਾ ਕੇ ਫਿਰ ਫਿਟਿੰਗ ਦੇ ਨਿਸ਼ਾਨ ਲਗਾਇਆ ਕਰੋ, ਠੀਕ ਹੈ ਜੀ। ਇਹਦੇ ਨਾਲ ਕੀ ਆਪਣਾ ਕਮੀਜ਼ ਦਾ ਗਲਾ ਜਿਹੜਾ ਪਿੱਛੇ ਨੂੰ ਨਹੀਂ ਜਾਂਦਾ ਹੈਗਾ। ਜਦੋਂ ਆਪਾਂ ਇਸ ਤਰ੍ਹਾਂ ਹੀ ਮਿਲਾ ਦਿੰਦੇ ਹਾਂ ਫਿਰ ਉਹਦਾ ਆਪਣਾ ਅੱਗੇ ਵਾਲਾ ਪੱਲਾ ਫਿਰ ਉੱਪਰ ਚੜ੍ਹੀ ਜਾਂਦਾ ਆ, ਠੀਕ ਹੈ ਜੀ। ਇਹ ਆਪਾਂ ਹੁਣ ਕੱਟ ਲਗਾਏ ਸੀ ਜਿਹੜੇ, ਕੱਟ ਦੇ ਨਾਲ ਆਪਾਂ ਇਸ ਤਰ੍ਹਾਂ ਪਲੇਟਾਂ ਨੂੰ ਮਿਲਾ ਦਾਂਗੇ। ਲਓ ਜੀ, ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਪਹਿਲਾਂ ਤੁਹਾਨੂੰ ਦੱਸ ਦਿੰਦੇ ਇਹ ਮੋਢਾ ਇਹਦਾ ਤਿਆਰ ਆਪਾਂ ਸਾਢੇ ਅੱਠ ਕਰਨਾ ਨਾ, ਠੀਕ ਹੈ ਜੀ। ਅਤੇ ਇੱਥੋਂ ਆਪਾਂ ਨੇ ਜਿਹੜਾ ਸਿਲਾਈ ਦਾ ਨਿਸ਼ਾਨ ਛੱਡ ਕੇ ਤੁਸੀਂ ਦੇਖੋ, ਅਤੇ ਹੁਣ ਆਪਾਂ ਮੋਢਾ ਨਾਪਦੇ ਹਾਂ ਕਿੰਨਾ ਬਣਦਾ, ਦੇਖੋ, ਠੀਕ ਹੈ ਜੀ। ਫਿਟਿੰਗ ਤੱਕਰ ਬਿਲਕੁਲ ਸਹੀ ਆਊਗਾ, ਦੇਖੋ ਨੌ ਇੰਚ ਬਣ ਗਿਆ ਨਾ, ਕਿਉਂਕਿ ਅੱਧਾ ਇੰਚ ਆਪਣਾ ਜਿਹੜਾ ਪਲੇਟ ਵਿੱਚ ਆ ਜਾਣਾ, ਬਸ ਆਪਣਾ ਉਹੀ ਵਧੀਆ ਆ। ਅਤੇ ਆਪਣੇ ਜਿਹੜਾ ਸਾਢੇ ਅੱਠ ਜਿਹੜਾ ਮੋਢਾ ਬਿਲਕੁਲ ਸਹੀ ਤਿਆਰ ਹੋਊਗਾ, ਠੀਕ ਹੈ ਜੀ। ਇੱਥੇ ਆਪਾਂ ਢਾਈ ਇੰਚ ਗਲਾ ਰੱਖਣਾ ਆ, ਲੰਬਾਈ ਗਲੇ ਦੀ ਮਤਲਬ ਕਿ, ਅਤੇ ਚੌੜਾਈ ਵੀ ਜਿਹੜੇ ਆਪਾਂ ਗਲੇ ਦੇ ਉੱਪਰ ਢਾਈ ਵੀ ਰੱਖਾਂਗੇ, ਠੀਕ ਹੈ ਜੀ। ਲਓ ਜੀ, ਇਹ ਹੋ ਗਿਆ ਆਪਣਾ ਪਿਛਲਾ ਗਲਾ। ਲਓ ਜੀ, ਠੀਕ ਹੈ ਜੀ। ਜੇ ਤੁਸੀਂ ਗਲਾ ਮਤਲਬ ਵੈਨ ਵਾਲਾ ਬਣਾਉਣਾ ਫਿਰ ਤੁਸੀਂ ਸੱਤ ਇੰਚ ਦੀ ਕਟਿੰਗ ਕਰਿਓ, ਠੀਕ ਹੈ ਜੀ। ਤੇ ਤੁਸੀਂ ਡੀਪ ਰੱਖਦੇ ਹੋ ਫਿਰ ਛੇ ਇੰਚ, ਜੇ ਥੋੜ੍ਹਾ ਛੋਟਾ ਰੱਖਦੇ ਹੋ ਫਿਰ ਸਵਾ ਕੁ ਛੇ ਰੱਖ ਲਿਓ, ਠੀਕ ਹੈ ਜੀ। ਅਤੇ ਇਹ ਹੋ ਗਈਆਂ ਆਪਣੀਆਂ ਬਾਹਾਂ, ਠੀਕ ਹੈ ਜੀ। ਬਾਹਾਂ ਦਾ ਕੱਪੜਾ ਆਪਾਂ ਪਹਿਲਾਂ ਹੀ ਉਤਾਰਿਆ ਹੋਇਆ, ਇਹ ਆਪਣੇ ਕੋਲ ਆਲ ਓਵਰ ਸੂਟ ਸੀਗਾ। ਹਾਂਜੀ, ਬਾਂਹ ਦੀ ਲੰਬਾਈ ਆਪਾਂ ਸਤਾਰਾਂ ਇੰਚ ਤਿਆਰ ਕਰਨੀ, ਆਪਾਂ ਥੋੜ੍ਹੀ ਜਿਹੀ ਵੱਧ ਲੈ ਲਈ ਇਹ, ਠੀਕ ਹੈ ਜੀ, ਵੀਹ ਇੰਚ ਆ ਇਹ। ਅਤੇ ਅੱਗੇ ਤੋਂ ਖੁੱਲ੍ਹੀ ਆਪਣੇ ਕੋਲੇ ਪੰਜ ਇੰਚ ਆ, ਅਤੇ ਆਪਾਂ ਦੋ ਇੰਚ ਵੱਧ ਰੱਖ ਲਿਆ ਇਹਨੂੰ, ਠੀਕ ਹੈ ਜੀ। ਇੱਥੋਂ ਆਪਾਂ ਹੁਣ ਤਿੰਨ ਇੰਚ ਤੋਂ ਕਾਟ ਪਾਵਾਂਗੇ ਇਹਦੀ। ਜਿਹੜੀ ਬੰਦ ਵਾਲੀ ਸਾਈਡ ਉਹ ਮੇਰੀ ਸਾਈਡ ਆ, ਖੁੱਲ੍ਹੀ ਵਾਲੀ ਸਾਈਡ ਤੋਂ ਆਪਾਂ ਨੇ ਨਿਸ਼ਾਨ ਲਗਾ ਲਿਆ ਇਸ ਤਰ੍ਹਾਂ, ਠੀਕ ਹੈ ਜੀ। ਇੱਥੇ ਆਪਣਾ ਸਾਢੇ ਅੱਠ ਆਪਣਾ ਮੋਢਾ ਤਿਆਰ ਹੋਣਾ ਆ, ਠੀਕ ਹੈ ਜੀ। ਉਹ ਨਿਸ਼ਾਨ ਲਗਾ ਲਿਆ ਪਹਿਲਾਂ ਆਪਾਂ ਨੇ। ਇੱਥੋਂ ਆਪਾਂ ਤਿੰਨ ਇੰਚ ਦਾ ਨਿਸ਼ਾਨ ਲਗਾ ਕੇ ਪਹਿਲਾਂ ਜਿਹੜੀ ਆਪਾਂ ਕਾਟ ਪਾਉਣੀ ਤੁਹਾਨੂੰ ਦੱਸਦੇ ਹਾਂ। ਇਹ ਨਿਸ਼ਾਨ ਆਪਾਂ ਇਹਦਾ ਸਿੱਧਾ ਕਰ ਲਿਆ, ਠੀਕ ਹੈ ਜੀ।
ਤੇ ਇੱਥੋਂ ਆਪਾਂ ਰੱਖ ਲਿਆ ਢਾਈ ਇੰਚ, ਠੀਕ ਆ ਜੀ, ਉੱਪਰ ਤੋਂ ਜਿੱਥੋਂ ਮੋਢੇ ਦੀ ਆਪਾਂ ਕਾਟ ਪਾਉਣੀ ਆ। ਤੇ ਇੱਥੋਂ ਆਪਾਂ ਨੇ ਢਾਈ ਇੰਚ ਦੇ ਨਿਸ਼ਾਨ ਤੋਂ ਆਪਾਂ ਜਿਹੜਾ ਇਹ ਨਿਸ਼ਾਨ ਆ, ਜਿਹੜਾ ਆਪਣਾ ਤਿਆਰ ਸਾਢੇ ਅੱਠ ਦਾ ਨਿਸ਼ਾਨ, ਆਪਾਂ ਉਹਨੂੰ ਮਿਲਾ ਦੇਣਾ ਆ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਸਕੇਲ ਨਾਲ ਮਿਲਾ ਦੇਣਾ। ਤੇ ਹੁਣ ਆਪਾਂ ਨੇ ਇੰਚੀ ਟੇਪ ਰੱਖਣਾ। ਪਹਿਲਾਂ ਆਪਾਂ ਜਿਹੜਾ ਕੱਪੜਾ ਆਪਣੇ ਕੋਲੇ ਹੈਗਾ, ਇਹ ਦੇਖੋ ਨਿਸ਼ਾਨ ਲੱਗਿਆ ਆ, ਇਹਦਾ ਪਹਿਲਾਂ ਆਪਾਂ ਨੇ ਹਾਫ ਕਰ ਲੈਣਾ, ਠੀਕ ਹੈ ਜੀ। ਸਾਢੇ ਛੇ ਇੰਚ ਆ ਗਿਆ ਇਹ ਆਪਣੇ ਕੋਲੇ, ਤੇ ਇੱਥੋਂ ਆਪਾਂ ਹਾਫ ਕਰ ਲਿਆ ਇਹਨੂੰ ਇੱਦਾਂ, ਠੀਕ ਹੈ ਜੀ। ਤੇ ਹੁਣ ਆਪਾਂ ਅੱਧਾ ਇੰਚ ਜਿਹੜਾ ਨਿਸ਼ਾਨ ਤੋਂ ਉੱਪਰ ਤੇ ਅੱਧਾ ਇੰਚ ਆਪਣੇ ਕੋਲੇ ਨੀਚੇ, ਠੀਕ ਹੈ ਜੀ। ਜਿਹੜਾ ਉੱਪਰ ਵਾਲਾ ਨਿਸ਼ਾਨ ਆ ਉਹ ਹੋ ਗਈ ਬੈਕ ਵਾਲੀ ਕਾਟ, ਤੇ ਜਿਹੜਾ ਨੀਚੇ ਵਾਲਾ ਨਿਸ਼ਾਨ ਆ ਉਹ ਹੋ ਗਈ ਫਰੰਟ ਵਾਲੀ ਕਾਟ, ਠੀਕ ਹੈ ਜੀ। ਆ ਦੇਖੋ, ਇਹ ਹੋ ਗਈ ਬੈਕ ਵਾਲੀ, ਤੇ ਜਿਹੜਾ ਨੀਚੇ ਆਪਾਂ ਨਿਸ਼ਾਨ ਲਾਇਆ ਅੱਧਾ ਇੰਚ, ਤੇ ਉਹ ਹੋ ਗਈ ਆਪਣੀ ਫਰੰਟ ਵਾਲੀ। ਮਤਲਬ ਕਿ ਫਰੰਟ ਵਾਲੀ ਕਾਟ ਜਿਹੜੀ ਆਪਣੀ ਇੱਕ ਇੰਚ ਤੋਂ ਕਾਟ ਪੈ ਗਈ ਟੋਟਲ, ਠੀਕ ਹੈ ਜੀ। ਇੱਦਾਂ ਗੁਲਾਈ ਦੇ ਵਿੱਚ ਆਪਾਂ ਨਿਸ਼ਾਨ ਮਿਲਾ ਲੈਣਾ, ਤੇ ਹੁਣ ਆਪਾਂ ਜਿਹੜਾ ਤਿਆਰ ਨਿਸ਼ਾਨ ਉਹਨੂੰ ਮਿਲਾ ਦਾਂਗੇ, ਠੀਕ ਹੈ ਜੀ। ਤੇ ਆਪਣਾ ਮਾਰਜਨ ਵਾਲਾ ਨਿਸ਼ਾਨ ਜਿਹੜਾ ਆਪਾਂ ਦੋ ਇੰਚ ਵੱਧ ਰੱਖਿਆ, ਉਹ ਵਾਲਾ ਨਿਸ਼ਾਨ ਹੋ ਗਿਆ, ਠੀਕ ਹੈ ਜੀ। ਇਹ ਹੋ ਗਈ ਜੀ ਆਪਣੇ ਬਾਹਾਂ ਤੇ ਨਿਸ਼ਾਨ। ਤੇ ਹੁਣ ਆਪਾਂ ਕਟਿੰਗ ਕਰ ਦਾਂਗੇ। ਲਓ ਜੀ, ਪਹਿਲਾਂ ਆਪਾਂ ਬੈਕ ਵਾਲੀ ਕਾਟ ਪਾ ਲੈਣੀ ਇਸ ਤਰ੍ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਪਾਵਾਂਗੇ ਫਰੰਟ ਵਾਲੀ। ਲਓ ਜੀ, ਹੁਣ ਆਪਾਂ ਪਾਵਾਂਗੇ ਫਰੰਟ ਵਾਲੀ। ਪਹਿਲਾਂ ਆਪਾਂ ਬਾਹਾਂ ਨੂੰ ਦੋਨਾਂ ਨੂੰ ਖੋਲ੍ਹ ਲੈਣਾ ਇਸ ਤਰ੍ਹਾਂ, ਆਪਾਂ ਜੋੜ ਕੇ ਰੱਖੀ ਹੋਈਆਂ ਬਾਹਾਂ, ਠੀਕ ਹੈ ਜੀ। ਦੋ ਪੀਸ ਆਪਾਂ ਮਤਲਬ ਕਿ ਇੱਦਾਂ ਕਰ ਲੈਣੇ, ਦੇਖੋ ਖੋਲ੍ਹ ਲਈਆਂ ਦੋਨੋਂ ਬਾਹਾਂ, ਠੀਕ ਹੈ ਜੀ। ਤੇ ਹੁਣ ਇਹ ਆਪਣੀ ਆਪਣੀ ਆ ਗਈ ਫਰੰਟ ਵਾਲੀ ਕਾਟ। ਲਓ ਜੀ, ਠੀਕ ਹੈ ਜੀ, ਬਿਲਕੁਲ ਸਹੀ ਕਟਿੰਗ ਹੈ ਇਹ, ਠੀਕ ਹੈ ਜੀ। ਤੇ ਮੋਢੇ ਦੇ ਹਿਸਾਬ ਨਾਲ ਆਪਣਾ ਮੋਢਾ ਬਿਲਕੁਲ ਬਰਾਬਰ ਸਹੀ ਆਊਗਾ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ।